ਸਵਾਗਤ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਮੇਰਾ ਨਾਮ ਅੰਜਲੀ ਹੈ ਤੇ ਮੇਰੀ ਉਮਰ 25 ਸਾਲ ਹੈ। ਮੈਂ ਇੱਕ ਆਮ ਪਰਿਵਾਰ ਤੋਂ ਹਾਂ। ਮੇਰੇ ਪਿਤਾ ਜੀ ਦਾ 2 ਸਾਲ ਪਹਿਲਾਂ ਦੇਹਾਂਤ ਹੋ ਗਿਆ ਸੀ ਤੇ ਘਰ ਵਿੱਚ ਮੇਰੀ ਮਾਂ ਤੇ ਇੱਕ ਛੋਟੀ ਭੈਣ ਹੈ। ਸਾਡੇ ਘਰ ਦੀ ਜ਼ਿੰਮੇਵਾਰੀ ਮਾਂ ਤੇ ਮੇਰੇ ਉੱਤੇ ਆ ਗਈ ਸੀ। ਮੇਰੀ ਮਾਂ ਇੱਕ ਪ੍ਰਾਈਵੇਟ ਸਕੂਲ ਵਿੱਚ ਅਧਿਆਪਕ ਹੈ। ਉਹਨਾਂ ਦੀ ਨੌਕਰੀ ਨਾਲ ਸਾਡੇ ਘਰ ਦਾ ਗੁਜ਼ਾਰਾ ਕਿਸੇ ਤਰ੍ਹਾਂ ਚੱਲ ਰਿਹਾ ਸੀ। ਮੈਂ ਆਪਣੀ 12ਵੀਂ ਦੀ ਕਲਾਸ ਪੂਰੀ ਕਰ ਲਈ ਸੀ ਤੇ ਕੋਈ ਕੰਮ ਲੱਭਣ ਲੱਗੀ ਸੀ, ਪਰ ਮੈਨੂੰ ਮੇਰੇ ਮਨ ਦਾ ਕੰਮ ਨਹੀਂ ਲੱਭ ਰਿਹਾ ਸੀ। ਫਿਰ ਇੱਕ ਦਿਨ ਸ਼ਾਮ ਨੂੰ 7 ਵਜੇ ਮੇਰੀ ਕਿਸਮਤ ਬਦਲ ਗਈ। ਮੈਂ ਘਰ ਜਾਣ ਲਈ ਬੱਸ ਸਟਾਪ 'ਤੇ ਖੜ੍ਹੀ ਸੀ ਤੇ ਕੋਈ ਸਾਧਨ ਨਹੀਂ ਮਿਲ ਰਿਹਾ ਸੀ। ਉਦੋਂ ਹੀ ਇੱਕ ਗੱਡੀ ਮੇਰੇ ਕੋਲ ਆ ਕੇ ਰੁਕੀ ਤੇ ਕਾਰ ਵਿੱਚ ਬੈਠੇ ਆਦਮੀ ਨੇ ਮੈਨੂੰ ਪੁੱਛਿਆ ਕਿ ਕੀ ਤੁਸੀਂ ਜਾਣਾ ਚਾਹੁੰਦੇ ਹੋ? ਮੈਂ ਆਪਣਾ ਸਿਰ ਨਾਂਹ ਵਿੱਚ ਹਿਲਾ ਦਿੱਤਾ ਤਾਂ ਉਸਨੇ ਕਿਹਾ, ਡਰੋ ਨਾ, ਰਾਤ ਹੋਣ ਵਾਲੀ ਹੈ, ਜੇਕਰ ਕਿਤੇ ਜਾਣਾ ਹੈ ਤਾਂ ਦੱਸ ਦਿਓ, ਨਹੀਂ ਤਾਂ ਕੋਈ ਫਰਕ ਨਹੀਂ ਪੈਂਦਾ। ਮੈਂ ਸੋਚਣ ਲੱਗੀ ਕਿ ਇਹ ਗੱਲ ਤਾਂ ਸੱਚ ਹੈ ਕਿ ਰਾਤ ਹੋਣ ਵਾਲੀ ਹੈ, ਹੁਣ ਮੈਨੂੰ ਨਹੀਂ ਪਤਾ ਕਿ ਕੋਈ ਸਾਧਨ ਮਿਲੇਗਾ ਜਾਂ ਨਹੀਂ। ਮੈਂ ਉਸ ਨੂੰ ਪਤਾ ਦੱਸਿਆ ਤੇ ਕਾਰ ਵਿੱਚ ਬੈਠ ਗਈ ਸੀ। ਕੁਝ ਦੇਰ ਬਾਅਦ ਉਸਨੇ ਮੈਨੂੰ ਪੁੱਛਿਆ, ਕੀ ਕਰਦੀ ਹੈ? ਮੈਂ ਕਿਹਾ, ਮੈਂ ਇਸ ਸਮੇਂ ਕੁਝ ਨਹੀਂ ਕਰ ਰਹੀ ਹਾਂ, ਹੁਣੇ ਹੀ 12ਵੀਂ ਪੂਰੀ ਕੀਤੀ ਹੈ। ਅਸੀਂ ਦੋਵੇਂ ਇਸ ਤਰ੍ਹਾਂ ਗੱਲਾਂ ਕਰਦੇ ਰਹੇ ਸੀ। ਉਸ ਨੂੰ ਇੰਨਾ ਤਾਂ ਪਤਾ ਲੱਗ ਗਿਆ ਸੀ ਕਿ ਮੈਂ ਕੰਮ ਦੀ ਤਲਾਸ਼ ਕਰ ਰਹੀ ਹਾਂ, ਪਰ ਉਸਨੇ ਕੁਝ ਨਹੀਂ ਕਿਹਾ ਤੇ ਮੇਰਾ ਘਰ ਆ ਗਿਆ ਸੀ। ਮੈਂ ਉਸ ਨੂੰ ਕਾਰ ਰੋਕਣ ਲਈ ਕਿਹਾ। ਜਦੋਂ ਕਾਰ ਰੁਕ ਗਈ ਤਾਂ ਮੈਂ ਹੇਠਾਂ ਉਤਰ ਕੇ ਉਸ ਦਾ ਧੰਨਵਾਦ ਕੀਤਾ। ਉਸਨੇ ਮੈਨੂੰ ਰੋਕਿਆ ਤੇ ਆਪਣਾ ਕਾਰਡ ਦਿੰਦੇ ਹੋਏ ਕਿਹਾ ਕਿ ਤੈਨੂੰ ਕੰਮ ਦੀ ਲੋੜ ਹੈ ਤਾਂ ਮੇਰੇ ਦਫ਼ਤਰ ਵਿੱਚ ਕੁਝ ਥਾਂ ਖਾਲੀ ਹੈ, ਜੇਕਰ ਤੁਸੀਂ ਚਾਹੁੰਦੇ ਹੋ ਤਾਂ ਆ ਕੇ ਦੇਖ ਸਕਦੇ ਹੋ। ਮੈਂ ਕਾਰਡ ਲੈ ਕੇ ਧੰਨਵਾਦ ਕੀਤਾ। ਪਹਿਲਾਂ ਮੈਂ ਜ਼ਿਆਦਾ ਧਿਆਨ ਨਹੀਂ ਦਿੱਤਾ ਤੇ ਰਾਤ ਨੂੰ ਸੌਂਦੇ ਸਮੇਂ ਮੈਨੂੰ ਉਸ ਆਦਮੀ ਦੀ ਯਾਦ ਆ ਗਈ। ਮੈਂ ਝੱਟ ਉੱਠ ਕੇ ਆਪਣੇ ਪਰਸ ਵਿੱਚੋਂ ਕਾਰਡ ਕੱਢ ਕੇ ਦੇਖਿਆ ਤਾਂ ਉਹ ਮੈਨੂੰ ਸਾਫਟਵੇਅਰ ਕੰਪਨੀ ਦਾ ਜਾਪਦਾ ਸੀ। ਮੈਂ ਉੱਥੇ ਜਾਣ ਦਾ ਫੈਸਲਾ ਕੀਤਾ, ਪਰ ਅਗਲੇ ਦਿਨ ਐਤਵਾਰ ਸੀ ਤਾਂ ਇਸ ਲਈ ਮੈਂ ਸੋਮਵਾਰ ਨੂੰ ਜਾਣ ਦਾ ਸੋਚਿਆ। ਫਿਰ ਸੋਮਵਾਰ ਨੂੰ ਮੈਂ ਜਲਦੀ ਉੱਠ ਕੇ ਤਿਆਰ ਹੋ ਗਈ ਤੇ ਆਟੋ ਲੈ ਕੇ ਉੱਥੇ ਪਹੁੰਚ ਗਈ। ਜਦੋਂ ਉੱਥੇ ਜਾ ਕੇ ਦੇਖਿਆ ਤਾਂ ਬਹੁਤ ਹੀ ਵੱਡਾ ਤੇ ਸ਼ਾਨਦਾਰ ਦਫ਼ਤਰ ਸੀ। ਮੈਂ ਉੱਥੇ ਬੈਠੀ ਇੱਕ ਔਰਤ ਕੋਲ ਜਾ ਕੇ ਕਾਰਡ ਦਿਖਾਇਆ ਤਾਂ ਉਸਨੇ ਮੈਨੂੰ ਇੱਕ ਨੰਬਰ ਵਾਲੇ ਕਮਰੇ ਵਿੱਚ ਜਾਣ ਲਈ ਕਿਹਾ।
ਮੈਂ ਕਮਰੇ ਦੇ ਦਰਵਾਜ਼ੇ ਕੋਲ ਜਾ ਕੇ ਅੰਦਰ ਜਾਣ ਦੀ ਇਜਾਜ਼ਤ ਮੰਗੀ ਤੇ ਜਿਵੇਂ ਹੀ ਅੰਦਰ ਗਈ ਤਾਂ ਮੇਰੇ ਸਾਹਮਣੇ ਉਹੀ ਆਦਮੀ ਸੀ। ਉਸਨੇ ਮੈਨੂੰ ਦੇਖਿਆ ਤੇ ਕਿਹਾ, "ਹਾਏ, ਤੂੰ ਆ ਜਾ, ਬੈਠੋ ਨਾ।" ਮੈਂ ਬੈਠ ਗਈ। ਉਸਨੇ ਕਿਹਾ, "ਜ਼ਰੂਰ ਤੂੰ ਕੰਮ ਲਈ ਇੱਥੇ ਆਈ ਹੋਵੇਂਗੀ।" ਮੈਂ ਕਿਹਾ, "ਹਾਂਜੀ।" ਉਸਨੇ ਮੇਰੇ ਸਾਰੇ ਪੇਪਰ ਚੈੱਕ ਕੀਤੇ ਤੇ ਕਿਹਾ, "ਮੈਨੂੰ ਇੱਕ ਸੈਕਟਰੀ ਦੀ ਜ਼ਰੂਰਤ ਹੈ, ਜੇਕਰ ਤੂੰ ਇਹ ਕੰਮ ਕਰ ਸਕਦੀ ਹੈ ਤਾਂ ਤੈਨੂੰ ਕੰਮ ਮਿਲ ਸਕਦਾ ਹੈ। ਤੈਨੂੰ ਡਰਨ ਦੀ ਜ਼ਰੂਰਤ ਨਹੀਂ, ਤੂੰ ਹੌਲੀ-ਹੌਲੀ ਸਾਰਾ ਕੁਝ ਸਿੱਖ ਜਾਵੇਂਗੀ।" ਮੈਂ ਤੁਰੰਤ ਹਾਂ ਕਹਿ ਦਿੱਤੀ ਤਾਂ ਉਸਨੇ ਕਿਹਾ, "ਤੈਨੂੰ ਸ਼ੁਰੂ ਵਿੱਚ 20,000 ਮਿਲੇਗਾ ਤੇ ਫਿਰ ਤੇਰੇ ਕੰਮ ਉੱਤੇ ਨਿਰਭਰ ਕਰਦਾ ਹੈ।" ਮੈਂ ਖੁਸ਼ ਹੋ ਕੇ ਕਿਹਾ, "ਜੀ ਠੀਕ ਹੈ।" ਫਿਰ ਮੈਂ ਘਰ ਆ ਗਈ ਸੀ। ਮੇਰੇ ਘਰ ਵਿੱਚ ਸਾਰੇ ਖੁਸ਼ ਸੀ। ਅਗਲੇ ਦਿਨ ਤੋਂ ਹੀ ਮੈਂ ਕੰਮ ਤੇ ਜਾਣ ਲੱਗੀ ਤੇ ਮੈਨੂੰ ਨਹੀਂ ਪਤਾ ਸੀ ਕਿ ਹੁਣ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਦਲਣ ਵਾਲੀ ਹੈ। ਇਸ ਤਰ੍ਹਾਂ ਹੌਲੀ-ਹੌਲੀ ਸਮਾਂ ਨਿਕਲਿਆ ਤੇ 4 ਮਹੀਨੇ ਕਦੋਂ ਬਤੀਤ ਹੋ ਗਏ, ਮੈਨੂੰ ਪਤਾ ਹੀ ਨਾ ਲੱਗਿਆ। ਹੁਣ ਮੈਂ ਬਹੁਤ ਸਾਰਾ ਕੰਮ ਸਿੱਖ ਗਈ ਤੇ ਬਹੁਤ ਮਿਹਨਤ ਨਾਲ ਆਪਣਾ ਕੰਮ ਕਰਦੀ ਸੀ। ਕੁਝ ਦਿਨਾਂ ਬਾਅਦ ਮੈਨੂੰ ਅਜਿਹਾ ਕੁਝ ਪਤਾ ਲੱਗਾ ਕਿ ਮੈਨੂੰ ਯਕੀਨ ਹੀ ਨਹੀਂ ਹੋਇਆ। ਇੱਥੇ ਮੇਰੇ ਤੋਂ ਪਹਿਲਾਂ ਕਈ ਕੁੜੀਆਂ ਨੇ ਕੰਮ ਕੀਤਾ ਤੇ ਉਹ ਕੋਈ ਵੀ ਨਹੀਂ ਰਹੀ ਸੀ। ਮੈਨੂੰ ਦਫ਼ਤਰ ਦੇ ਕੁਝ ਲੋਕਾਂ ਤੋਂ ਪਤਾ ਲੱਗਾ ਕਿ ਮੇਰਾ ਬੌਸ ਕੁਝ ਠਰਕੀ ਕਿਸਮ ਦਾ ਵਿਅਕਤੀ ਹੈ, ਪਰ ਮੇਰੇ ਨਾਲ ਅਜਿਹਾ ਕੁਝ ਨਹੀਂ ਹੋਇਆ ਸੀ। ਇਸ ਲਈ ਮੈਂ ਇਸ 'ਤੇ ਵਿਸ਼ਵਾਸ ਨਹੀਂ ਕੀਤਾ ਤੇ ਆਪਣੇ ਕੰਮ ਨੂੰ ਕਰਦੀ ਰਹੀ। ਇੱਕ ਦਿਨ ਐਤਵਾਰ ਦੀ ਛੁੱਟੀ ਸੀ, ਪਰ ਬੌਸ ਨੇ ਕਿਹਾ ਕਿ ਦਫ਼ਤਰ ਵਿੱਚ ਕੁਝ ਕੰਮ ਹੈ, ਤੈਨੂੰ ਆਉਣਾ ਪਵੇਗਾ। ਮੈਂ ਘਰ ਤੋਂ ਦਫ਼ਤਰ ਲਈ ਨਿਕਲੀ ਤਾਂ ਬਾਹਰ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ, ਪਰ ਫਿਰ ਵੀ ਮੈਂ ਆਟੋ ਲੈ ਕੇ ਦਫ਼ਤਰ ਲਈ ਚੱਲ ਪਈ ਤਾਂ ਅਚਾਨਕ ਆਟੋ ਵਿੱਚ ਪਾਣੀ ਦੇ ਨਾਲ ਕੁਝ ਖਰਾਬੀ ਆ ਗਈ ਤੇ ਬਹੁਤ ਕੋਸ਼ਿਸ਼ਾਂ ਦੇ ਬਾਅਦ ਆਟੋ ਸਟਾਰਟ ਨਹੀਂ ਹੋਇਆ। ਮੇਰਾ ਦਫ਼ਤਰ ਉੱਥੋਂ ਕੁਝ ਹੀ ਦੂਰ ਸੀ ਤਾਂ ਮੈਂ ਸੋਚਿਆ ਕਿ ਕਿਉਂ ਨਾ ਪੈਦਲ ਹੀ ਚਲੀ ਜਾਵਾਂ ਤੇ ਮੈਂ ਜਲਦੀ ਨਾਲ ਤੁਰਨ ਲੱਗੀ ਸੀ, ਪਰ ਮੀਂਹ ਇੰਨਾ ਤੇਜ਼ ਸੀ ਕਿ ਜਦੋਂ ਮੈਂ ਉੱਥੇ ਪਹੁੰਚੀ ਤਾਂ ਮੈਂ ਪੂਰੀ ਤਰ੍ਹਾਂ ਭਿੱਜ ਗਈ ਸੀ। ਜਦੋਂ ਮੈਂ ਅੰਦਰ ਗਈ ਤਾਂ ਸਰ ਮੈਨੂੰ ਦੇਖ ਕੇ ਬੋਲਿਆ, "ਓਏ, ਤੂੰ ਤਾਂ ਪੂਰੀ ਤਰ੍ਹਾਂ ਭਿੱਜ ਗਈ ਹੈ, ਕਿਹੋ ਜਿਹੀ ਕੁੜੀ ਐਂ?" ਮੈਨੂੰ ਵੀ ਸਮਝ ਨਹੀਂ ਆ ਰਹੀ ਸੀ ਕਿ ਕੀ ਕਰਾਂ, ਇੱਥੇ ਹੋਰ ਕੱਪੜੇ ਵੀ ਨਹੀਂ ਸੀ। ਉਸ ਦਿਨ ਦਫ਼ਤਰ ਵਿੱਚ ਮੇਰੇ ਤੇ ਬੌਸ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਬੌਸ ਨੇ ਮੈਨੂੰ ਇੱਕ ਤੌਲੀਆ ਦਿੱਤਾ ਤੇ ਸਿਰ ਸਾਫ਼ ਕਰਨ ਲਈ ਕਿਹਾ। ਮੈਂ ਸਿਰ ਸਾਫ਼ ਕਰਨ ਲੱਗੀ ਸੀ। ਫਿਰ ਮੇਰੇ ਬੌਸ ਨੇ ਮੈਨੂੰ ਅੰਦਰਲੇ ਕਮਰੇ ਵਿੱਚ ਆਪਣੇ ਕੱਪੜੇ ਸੁਕਾਉਣ ਲਈ ਕਿਹਾ ਤਾਂ ਮੈਂ ਕਮਰੇ ਵਿੱਚ ਚਲੀ ਗਈ। ਉੱਥੇ ਪੱਖਾ ਚੱਲ ਰਿਹਾ ਸੀ ਤੇ ਆਪਣੇ ਕੱਪੜੇ ਉਤਾਰਨ ਤੋਂ ਬਾਅਦ ਮੈਂ ਆਪਣੇ ਆਪ ਨੂੰ ਤੌਲੀਏ ਵਿੱਚ ਲਪੇਟ ਲਿਆ ਤਾਂ ਜੋ ਮੇਰੇ ਕੱਪੜੇ ਕੁਝ ਸੁੱਕ ਸਕਣ।
ਇਸੇ ਤਰ੍ਹਾਂ ਮੈਂ ਤੌਲੀਏ ਵਿੱਚ ਹੀ ਮੇਜ਼ 'ਤੇ ਬੈਠ ਗਈ ਸੀ ਕਿ ਅਚਾਨਕ ਦਰਵਾਜ਼ੇ 'ਤੇ ਆਵਾਜ਼ ਆਈ ਤੇ ਮੈਂ ਕਿਹਾ, "ਜੀ ਸਰ, ਦੱਸੋ।" ਉਹਨਾਂ ਨੇ ਕਿਹਾ, "ਅੰਦਰ ਕੋਈ ਫਾਈਲ ਹੈ, ਉਹ ਮੈਨੂੰ ਚਾਹੀਦੀ ਹੈ।" ਮੈਂ ਡਰਦੀ ਹੋਈ ਨੇ ਦਰਵਾਜ਼ਾ ਖੋਲ੍ਹਿਆ ਤਾਂ ਬੌਸ ਮੈਨੂੰ ਬਹੁਤ ਵਾਸਨਾ ਭਰੀਆਂ ਅੱਖਾਂ ਨਾਲ ਵੇਖ ਰਹੇ ਸੀ। ਮੈਂ ਸਿਰ ਝੁਕਾ ਕੇ ਖੜ੍ਹੀ ਸੀ। ਉਹ ਅੰਦਰ ਆਏ, ਮੇਰੇ ਕੱਪੜਿਆਂ ਨੂੰ ਦੇਖ ਕੇ ਫਾਈਲ ਲੈ ਕੇ ਚਲੇ ਗਏ ਸੀ। ਫਿਰ ਕੁਝ ਦੇਰ ਬਾਅਦ ਦੁਬਾਰਾ ਬੌਸ ਦੀ ਆਵਾਜ਼ ਆਈ, "ਤੂੰ ਕੀ ਕਰ ਰਹੀ ਹੈਂ? ਕੰਮ ਵੀ ਤਾਂ ਕਰਨਾ ਹੈ। ਇੱਥੇ ਮੈਂ ਇਕੱਲਾ ਕੀ ਕਰ ਲਵਾਂਗਾ?" ਮੈਂ ਕਿਹਾ, "ਮੈਂ ਕਿਵੇਂ ਆਵਾਂ? ਮੇਰੇ ਕੱਪੜੇ ਅਜੇ ਵੀ ਗਿੱਲੇ ਹਨ।" ਬੌਸ ਨੇ ਕਿਹਾ, "ਫਿਰ ਕੀ ਹੋਇਆ? ਆਪਣੇ ਆਪ ਨੂੰ ਤੌਲੀਏ ਵਿੱਚ ਲਪੇਟ ਕੇ ਆ ਜਾਵੋ। ਇੱਥੇ ਤੈਨੂੰ ਕਿਸ ਨੇ ਦੇਖਣਾ ਹੈ?" ਮੈਂ ਡਰਦੀ ਹੋਈ ਉੱਥੇ ਗਈ ਤਾਂ ਬੌਸ ਸੋਫੇ 'ਤੇ ਬੈਠੇ ਹੋਏ ਲੈਪਟਾਪ 'ਤੇ ਕੰਮ ਕਰ ਰਹੇ ਸੀ। ਉਹਨਾਂ ਨੇ ਮੈਨੂੰ ਕਿਹਾ, "ਜਲਦੀ ਆ ਕੇ ਇੱਥੇ ਬੈਠ ਜਾਵੋ ਤੇ ਇਸ ਫਾਈਲ ਵਿੱਚ ਜੋ ਕੁਝ ਵੀ ਹੈ, ਉਹ ਮੈਨੂੰ ਦੱਸੋ। ਮੈਂ ਸਭ ਕੁਝ ਜਲਦੀ ਲਿਖ ਦਿੰਦਾ ਹਾਂ।" ਮੈਂ ਡਰਦੀ ਹੋਈ ਉਹਨਾਂ ਦੇ ਕੋਲ ਬੈਠ ਗਈ ਤੇ ਫਾਈਲ ਦੇਖ ਕੇ ਸਭ ਕੁਝ ਦੱਸਣਾ ਸ਼ੁਰੂ ਕਰ ਦਿੱਤਾ ਸੀ। ਮੈਂ ਬਹੁਤ ਸ਼ਰਮ ਮਹਿਸੂਸ ਕਰ ਰਹੀ ਸੀ ਤੇ ਆਪਣੇ ਤੌਲੀਏ ਨੂੰ ਵਾਰ-ਵਾਰ ਠੀਕ ਕਰ ਰਹੀ ਸੀ। ਉਹ ਮੇਰਾ ਫਾਇਦਾ ਉਠਾ ਕੇ ਹੋਰ ਵੀ ਜ਼ਿਆਦਾ ਮੇਰੇ ਨੇੜੇ ਹੋ ਕੇ ਬੈਠ ਗਏ ਸੀ। ਹੁਣ ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ, ਪਰ ਪਤਾ ਨਹੀਂ ਕਿਉਂ ਮੇਰੇ ਅੰਦਰ ਕੁਝ ਅਜੀਬ ਮਹਿਸੂਸ ਹੋ ਰਿਹਾ ਸੀ। ਤਕਰੀਬਨ 20 ਮਿੰਟ ਬਾਅਦ ਬੌਸ ਨੇ ਲੈਪਟਾਪ ਬੰਦ ਕਰਕੇ ਕਿਹਾ, "ਅੱਜ ਕੋਈ ਨਹੀਂ ਹੈ, ਤੂੰ ਹੀ ਚਾਹ ਬਣਾ ਕੇ ਲੈ ਆ।" ਮੈਂ ਉੱਠ ਕੇ ਰਸੋਈ ਵਿੱਚ ਜਾ ਕੇ ਚਾਹ ਬਣਾਉਣ ਲੱਗ ਪਈ ਸੀ। ਜਦੋਂ ਚਾਹ ਬਣਾ ਕੇ ਵਾਪਸ ਆਈ ਤਾਂ ਬੌਸ ਉੱਥੇ ਨਹੀਂ ਸੀ। ਮੈਨੂੰ ਕੁਝ ਅਜੀਬ ਲੱਗਾ। ਮੈਂ ਮੇਜ਼ 'ਤੇ ਚਾਹ ਰੱਖ ਕੇ ਅੰਦਰ ਵਾਲੇ ਕਮਰੇ ਵਿੱਚ ਗਈ ਤਾਂ ਦੇਖਦੀ ਹੀ ਰਹਿ ਗਈ ਸੀ। ਮੈਂ ਤੁਰੰਤ ਬਾਹਰ ਆ ਕੇ ਡਰਦੀ ਹੋਈ ਨੇ ਬੌਸ ਨੂੰ ਆਵਾਜ਼ ਮਾਰ ਕੇ ਕਿਹਾ, "ਸਰ, ਚਾਹ ਬਣ ਗਈ ਹੈ।" ਉਹ ਜਲਦੀ ਹੀ ਮੇਰੇ ਕੋਲ ਆ ਕੇ ਬੈਠ ਗਏ ਸੀ। ਇਸ ਘਟਨਾ ਨਾਲ ਮੇਰਾ ਦਿਲ ਤੇਜ਼-ਤੇਜ਼ ਧੜਕ ਰਿਹਾ ਸੀ। ਅਸੀਂ ਦੋਵੇਂ ਚਾਹ ਪੀਣ ਲੱਗ ਪਏ। ਉਹਨਾਂ ਨੇ ਅਚਾਨਕ ਕਿਹਾ, "ਅੰਜਲੀ, ਤੂੰ ਬਹੁਤ ਸੋਹਣੀ ਹੈ।" ਮੈਂ ਕੁਝ ਨਹੀਂ ਕਿਹਾ, ਬਸ ਥੋੜ੍ਹਾ ਜਿਹਾ ਮੁਸਕਰਾ ਪਈ ਸੀ। ਉਸਨੇ ਚਾਹ ਪੀ ਕੇ ਕੱਪ ਮੇਜ਼ 'ਤੇ ਰੱਖਦੇ ਹੋਏ ਆਪਣਾ ਇੱਕ ਹੱਥ ਮੇਰੀ ਲੱਤ 'ਤੇ ਰੱਖ ਦਿੱਤਾ ਤਾਂ ਮੈਂ ਜਲਦੀ ਨਾਲ ਉਸ ਦਾ ਹੱਥ ਹਟਾ ਦਿੱਤਾ ਸੀ। ਫਿਰ ਉਸਨੇ ਪੁੱਛਿਆ, "ਕੀ ਹੋਇਆ?" ਮੈਂ ਚੁੱਪ ਰਹੀ।
ਉਹ ਮੇਰੇ ਹੋਰ ਨੇੜੇ ਆਏ ਤਾਂ ਮੈਨੂੰ ਅਜੀਬ ਮਹਿਸੂਸ ਹੋਣ ਲੱਗਾ ਸੀ। ਉਹਨਾਂ ਨੇ ਮੇਰਾ ਇੱਕ ਹੱਥ ਫੜ ਕੇ ਕਿਹਾ, "ਅੰਜਲੀ, ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ।" ਮੈਂ ਕਿਹਾ, "ਹਾਂ ਸਰ, ਦੱਸੋ ਕੀ ਗੱਲ ਹੈ?" ਉਹ ਬੋਲੇ, "ਕੀ ਤੂੰ ਆਪਣੀ ਨੌਕਰੀ ਤੋਂ ਖੁਸ਼ ਹੈਂ?" ਤਾਂ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਸੀ। ਫਿਰ ਉਹ ਕਹਿਣ ਲੱਗੇ, "ਜੇਕਰ ਤੁਹਾਡੀ ਨੌਕਰੀ ਪੱਕੀ ਕਰ ਦਿੱਤੀ ਜਾਵੇ ਤਾਂ ਕਿਵੇਂ ਰਹੇਗਾ?" ਮੈਂ ਕਿਹਾ, "ਸਰ, ਇਹ ਤਾਂ ਤੁਹਾਡੀ ਮਰਜ਼ੀ ਹੈ, ਮੈਂ ਕੀ ਕਹਿ ਸਕਦੀ ਹਾਂ।" ਉਹ ਕਹਿਣ ਲੱਗੇ, "ਮੇਰੀ ਮਰਜ਼ੀ ਨਹੀਂ ਹੈ, ਇਹ ਤੇਰੇ 'ਤੇ ਨਿਰਭਰ ਕਰਦਾ ਹੈ ਕਿ ਤੂੰ ਕੀ ਚਾਹੁੰਦੀ, ਤੈਨੂੰ ਪੱਕਾ ਕੰਮ ਚਾਹੀਦਾ ਹੈ ਜਾਂ ਫਿਰ ਟਾਈਮ ਪਾਸ ਨੌਕਰੀ।" ਮੈਂ ਕਿਹਾ, "ਸਰ, ਉਹ ਕਿਵੇਂ?" ਉਹਨਾਂ ਨੇ ਮੇਰਾ ਹੱਥ ਦਬਾਇਆ ਤੇ ਕਿਹਾ, "ਜੇ ਤੂੰ ਮੇਰੇ ਕਹੇ ਅਨੁਸਾਰ ਕਰਨ ਲੱਗ ਪਵੇਂ ਤਾਂ ਕੱਲ੍ਹ ਤੋਂ ਹੀ ਤੇਰੀ ਨੌਕਰੀ ਇੱਥੇ ਪੱਕੀ ਹੋ ਜਾਵੇਗੀ।" ਮੈਂ ਸਭ ਕੁਝ ਸਮਝ ਰਹੀ ਸੀ, ਪਰ ਫਿਰ ਵੀ ਪੁੱਛ ਲਿਆ, "ਸਰ, ਮੈਨੂੰ ਕੀ ਕਰਨਾ ਪਵੇਗਾ?" ਉਸਨੇ ਜੋ ਕੁਝ ਵੀ ਕਿਹਾ, ਮੈਂ ਸੁਣਦਿਆਂ ਹੀ ਬੋਲੀ, "ਸਰ, ਮੈਂ ਅਜਿਹੀ ਕੁੜੀ ਨਹੀਂ ਹਾਂ, ਇਹ ਸਭ ਮੈਂ ਨਹੀਂ ਕਰ ਸਕਦੀ ਹਾਂ। ਤੁਸੀਂ ਅਜਿਹਾ ਸੋਚ ਵੀ ਕਿਵੇਂ ਸਕਦੇ ਹੋ?" ਉਹਨਾਂ ਨੇ ਕਿਹਾ, "ਅੰਜਲੀ, ਮੇਰੀ ਇੱਕ ਗੱਲ ਸਮਝ ਲਵੋ, ਜੇਕਰ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ ਤਾਂ ਕਿਤੇ ਨਾ ਕਿਤੇ ਤਾਂ ਸਮਝੌਤਾ ਕਰਨਾ ਹੀ ਹੋਵੇਗਾ। ਮੈਂ ਤੈਨੂੰ ਜ਼ੋਰ ਜ਼ਬਰਦਸਤੀ ਨਹੀਂ ਕਹਿ ਰਿਹਾ ਹਾਂ, ਜੋ ਵੀ ਹੋਵੇਗਾ ਉਹ ਤੇਰੀ ਮਰਜ਼ੀ ਨਾਲ ਹੀ ਹੋਵੇਗਾ ਤੇ ਮੈਂ ਤੈਨੂੰ ਹਰ ਤਰ੍ਹਾਂ ਦੀ ਸਪੋਰਟ ਕਰਾਂਗਾ। ਜ਼ਰਾ ਸੋਚੋ, ਤੂੰ ਤੇ ਤੇਰਾ ਪਰਿਵਾਰ ਚੰਗੀ ਜ਼ਿੰਦਗੀ ਜੀ ਸਕਦਾ ਹੈ।" ਇਹ ਕਹਿਣ ਤੋਂ ਬਾਅਦ ਉਹ ਉੱਠ ਕੇ ਬੋਲੇ, "ਜੇ ਤੂੰ ਮੇਰੀ ਗੱਲ ਨਾਲ ਸਹਿਮਤ ਹੈ ਤਾਂ ਰੁਕ ਜਾਣਾ, ਨਹੀਂ ਤਾਂ ਤੂੰ ਜਾ ਸਕਦੀ ਹੈ, ਮੈਂ ਬੁਰਾ ਨਹੀਂ ਮੰਨਾਂਗਾ। ਜਿਵੇਂ ਹੁਣ ਤੱਕ ਚੱਲ ਰਿਹਾ ਹੈ, ਉਵੇਂ ਹੀ ਸਭ ਕੁਝ ਚੱਲਦਾ ਰਹੇਗਾ।" ਇਹ ਕਹਿ ਕੇ ਉਹ ਕਮਰੇ ਵਿੱਚ ਚਲੇ ਗਏ ਤੇ ਮੈਂ ਇਕੱਲੀ ਹੀ ਬੈਠ ਕੇ ਸੋਚਦੀ ਰਹੀ ਕਿ ਕੀ ਕਰਾਂ। ਮੇਰੇ ਮਨ ਵਿੱਚ ਆਇਆ, ਚਲੀ ਜਾਂਦੀ ਹਾਂ, ਪਰ ਜੇ ਮੈਂ ਸਰ ਦੀ ਗੱਲ ਨਹੀਂ ਮੰਨੀ ਤਾਂ ਉਹ ਕੁਝ ਦਿਨਾਂ ਬਾਅਦ ਹੀ ਮੈਨੂੰ ਨੌਕਰੀ ਤੋਂ ਕੱਢ ਦੇਣਗੇ, ਫਿਰ ਪਤਾ ਨਹੀਂ ਮੈਨੂੰ ਕਿਤੇ ਨੌਕਰੀ ਮਿਲੇਗੀ ਜਾਂ ਨਹੀਂ। ਮੇਰੇ ਘਰ ਦੀ ਹਾਲਤ ਵੀ ਠੀਕ ਨਹੀਂ ਹੈ। ਮੈਂ ਆਪਣੀ ਛੋਟੀ ਭੈਣ ਦੀ ਪੜ੍ਹਾਈ ਦਾ ਧਿਆਨ ਵੀ ਰੱਖਣਾ ਹੈ। ਜੇਕਰ ਮੈਂ ਬੌਸ ਦੀ ਗੱਲ ਮੰਨ ਲਵਾਂ ਤਾਂ ਘਰ ਹੋਰ ਵਧੀਆ ਚੱਲ ਸਕਦਾ ਹੈ। ਮੈਂ ਵਾਪਸ ਆ ਕੇ ਸੋਫੇ 'ਤੇ ਬੈਠ ਗਈ। ਕੁਝ ਦੇਰ ਬਾਅਦ ਬੌਸ ਕਮਰੇ ਤੋਂ ਬਾਹਰ ਆਇਆ ਤੇ ਮੈਨੂੰ ਉੱਥੇ ਬੈਠੀ ਦੇਖ ਕੇ ਉਸ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ। ਉਸਨੇ ਕਿਹਾ, "ਤੂੰ ਗਈ ਨਹੀਂ, ਇਸ ਦਾ ਮਤਲਬ ਹੈ ਕਿ ਤੁਸੀਂ ਮੇਰੀਆਂ ਸ਼ਰਤਾਂ ਮੰਨਣ ਲਈ ਤਿਆਰ ਹੋ।"
ਮੈਂ ਉਸ ਦੇ ਵੱਲ ਦੇਖ ਕੇ ਕਿਹਾ, "ਹਾਂ, ਪਰ ਤੁਹਾਨੂੰ ਮੇਰੀ ਨੌਕਰੀ ਪੱਕੀ ਕਰਨੀ ਪਵੇਗੀ।" ਉਸ ਨੇ ਕਿਹਾ, "ਹਾਂ, ਠੀਕ ਹੈ।" ਫਿਰ ਉਹ ਮੈਨੂੰ ਆਪਣੀ ਕਾਰ ਵਿੱਚ ਬਿਠਾ ਕੇ ਮੇਰੇ ਘਰ ਛੱਡਣ ਆ ਗਏ ਤੇ ਘਰ ਪਹੁੰਚ ਕੇ ਉਸ ਨੇ ਮੇਰੀ ਮਾਂ ਨੂੰ ਖੁਸ਼ਖਬਰੀ ਵੀ ਦਿੱਤੀ ਕਿ ਮੇਰੀ ਨੌਕਰੀ ਪੱਕੀ ਹੋ ਗਈ ਹੈ ਤੇ ਮੇਰੀ ਤਨਖਾਹ ਵਧਾ ਕੇ 50,000 ਰੁਪਏ ਕਰ ਦਿੱਤੀ ਗਈ ਹੈ। ਮੇਰੇ ਘਰ ਦੇ ਸਾਰੇ ਲੋਕ ਬਹੁਤ ਖੁਸ਼ ਸੀ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਮੈਂ ਅੱਜ ਆਪਣੇ ਆਪ ਨੂੰ ਵੇਚ ਦਿੱਤਾ ਹੈ। ਫਿਰ ਇੱਕ ਦਿਨ ਮੈਂ ਸਵੇਰੇ ਦਫ਼ਤਰ ਜਾਣ ਲਈ ਤਿਆਰ ਹੋ ਰਹੀ ਸੀ, ਜਦੋਂ ਮੈਨੂੰ ਮੇਰੇ ਬੌਸ ਨੇ ਫੋਨ ਕਰਕੇ ਕਿਹਾ, "ਮੇਰੇ ਫਾਰਮ ਹਾਊਸ ਵਿੱਚ ਆ ਜਾਵੋ ਤੇ ਆਪਣੇ ਘਰ ਦੱਸ ਦਿਓ ਕਿ 2-3 ਦਿਨਾਂ ਲਈ ਬਾਹਰ ਜਾਣਾ ਹੈ।" ਮੈਂ ਆਪਣੇ ਬੈਗ ਵਿੱਚ ਕੁਝ ਕੱਪੜੇ ਪਾਏ ਤੇ ਆਪਣੀ ਮਾਂ ਨਾਲ ਗੱਲ ਕਰਨ ਤੋਂ ਬਾਅਦ ਸਿੱਧਾ ਉੱਥੇ ਚਲੀ ਗਈ। ਮੈਨੂੰ ਪਤਾ ਸੀ ਕਿ ਇਹ ਪੱਕਾ ਉਹੀ ਕੰਮ ਹੋਵੇਗਾ ਜਿਸ ਲਈ ਮੈਂ ਇਹ ਨੌਕਰੀ ਕਰ ਰਹੀ ਸੀ। ਜਦੋਂ ਉੱਥੇ ਪਹੁੰਚੀ ਤੇ ਅੰਦਰ ਗਈ ਤਾਂ ਦੇਖਿਆ ਕੁਝ ਹੋਰ ਲੋਕ ਵੀ ਮੌਜੂਦ ਸੀ। ਮੈਂ ਸੋਚਿਆ ਕਿ ਸ਼ਾਇਦ ਕੋਈ ਮੀਟਿੰਗ ਹੋਵੇਗੀ। ਸਾਰੇ ਬੈਠ ਕੇ ਕਿਸੇ ਕੰਮ ਦੀਆਂ ਗੱਲਾਂ ਕਰ ਰਹੇ ਸੀ। 2-3 ਘੰਟਿਆਂ ਬਾਅਦ ਮੀਟਿੰਗ ਖਤਮ ਹੋਈ ਤਾਂ ਬੌਸ ਨੇ ਫਾਰਮ ਹਾਊਸ ਦੇ ਨੌਕਰ ਨੂੰ ਬੁਲਾਇਆ ਤੇ ਉਸ ਦੇ ਕੰਨ ਵਿੱਚ ਕੁਝ ਕਿਹਾ। ਉਹ ਝੱਟ ਰਸੋਈ ਵਿੱਚ ਗਿਆ ਤੇ ਬਹੁਤ ਸਾਰਾ ਖਾਣ-ਪੀਣ ਦਾ ਸਮਾਨ ਲੈ ਆਇਆ। ਉਸ ਵਿੱਚ ਇੱਕ ਕੇਕ ਵੀ ਸੀ ਜੋ ਸਰ ਨੇ ਮੇਰੇ ਲਈ ਕਟਵਾਇਆ ਸੀ। ਫਿਰ ਸਾਰੇ ਖਾਣਾ ਖਾ ਕੇ ਜਾਣ ਲੱਗੇ ਸੀ। ਸਰ ਉਹਨਾਂ ਨੂੰ ਬਾਹਰ ਤੱਕ ਛੱਡਣ ਲਈ ਗਿਆ। ਮੈਂ ਉੱਥੇ ਹੀ ਬੈਠੀ ਰਹੀ। ਜਦੋਂ ਸਰ ਵਾਪਸ ਆਇਆ ਤਾਂ ਮੈਂ ਦੇਖਿਆ ਕਿ ਬਾਕੀ ਸਾਰੇ ਲੋਕ ਚਲੇ ਗਏ ਸੀ, ਪਰ ਉਹਨਾਂ ਵਿੱਚੋਂ ਇੱਕ ਵਿਅਕਤੀ ਨਹੀਂ ਗਿਆ ਸੀ। ਫਿਰ ਸਰ ਨੇ ਮੈਨੂੰ ਸ਼ਰਾਬ ਲਿਆਉਣ ਲਈ ਕਿਹਾ ਤਾਂ ਮੈਂ 2 ਗਲਾਸ ਤੇ ਬੋਤਲ ਲੈ ਆਈ। ਬੌਸ ਨੇ ਕਿਹਾ, "2 ਗਲਾਸ ਕਿਉਂ ਲੈ ਕੇ ਆਈ ਹੈ? ਤੁਸੀਂ ਵੀ ਤਾਂ ਹੋ, ਜਾਵੋ ਇੱਕ ਗਲਾਸ ਹੋਰ ਲੈ ਕੇ ਆਵੋ।" ਮੈਂ ਮਨ੍ਹਾ ਕਰ ਦਿੱਤਾ ਕਿ ਸਰ, ਮੈਂ ਨਹੀਂ ਪੀਂਦੀ ਹਾਂ। ਬੌਸ ਨੇ ਕਿਹਾ, "ਹਰ ਰੋਜ਼ ਨਹੀਂ, ਪਰ ਅੱਜ ਇੱਕ ਖਾਸ ਦਿਨ ਹੈ, ਅੱਜ ਤਾਂ ਪੀਣੀ ਹੀ ਪਵੇਗੀ।" ਮੈਂ ਕੁਝ ਦੇਰ ਲਈ ਸੋਚਿਆ ਤੇ ਤਿੰਨਾਂ ਗਲਾਸਾਂ ਵਿੱਚ ਸ਼ਰਾਬ ਪਾ ਲਈ ਤੇ ਮੈਂ ਕਿਸੇ ਤਰ੍ਹਾਂ ਪੀ ਲਈ ਸੀ। ਮੈਨੂੰ ਹੌਲੀ-ਹੌਲੀ ਨਸ਼ਾ ਚੜ੍ਹਨ ਲੱਗਾ। ਉਸ ਵਿਅਕਤੀ ਨੇ ਬੌਸ ਦੇ ਕੰਨ ਵਿੱਚ ਕੁਝ ਕਿਹਾ ਤਾਂ ਬੌਸ ਨੇ ਮੈਨੂੰ ਨੇੜੇ ਹੋ ਕੇ ਬੈਠਣ ਨੂੰ ਆਖਿਆ। ਉਸ ਆਦਮੀ ਨੇ ਗਲਾਸ ਚੁੱਕਿਆ ਤੇ ਆਪਣੇ ਹੱਥ ਨਾਲ ਮੈਨੂੰ ਪਿਆਉਣ ਲੱਗਾ। ਮੈਂ ਸਰ ਵੱਲ ਦੇਖਿਆ ਤਾਂ ਉਹਨਾਂ ਨੇ ਕਿਹਾ, "ਕੋਈ ਗੱਲ ਨਹੀਂ, ਪੀ ਲਵੋ।"
ਉਹ ਪਿਆਰ ਨਾਲ ਪਿਆ ਰਿਹਾ ਹੈ। ਮੈਨੂੰ ਕੁਝ ਚੰਗਾ ਨਹੀਂ ਲੱਗ ਰਿਹਾ ਸੀ। ਫਿਰ ਬੌਸ ਨੇ ਕਿਹਾ, ਅੰਜਲੀ, ਇਹਨਾਂ ਨੇ 2 ਦਿਨ ਰਹਿਣਾ ਹੈ ਤੇ ਤੁਸੀਂ ਇਹਨਾਂ ਦੀ ਸੇਵਾ ਲਈ ਇੱਥੇ ਇਹਨਾਂ ਦੇ ਨਾਲ ਰਹੋਗੇ। ਮੈਂ ਕਿਹਾ, ਸਰ, ਕੀ ਮਤਲਬ? ਬੌਸ ਨੇ ਮੁਸਕਰਾਉਂਦੇ ਹੋਏ ਕਿਹਾ, ਮਤਲਬ ਇਹਨਾਂ ਦਾ ਖਿਆਲ ਰੱਖਣਾ ਹੈ, ਬਾਕੀ ਤੁਸੀਂ ਸਮਝਦਾਰ ਹੋ। ਮੈਂ ਨਾ ਚਾਹੁੰਦੇ ਹੋਏ ਵੀ ਹਾਂ ਕਹਿ ਦਿੱਤੀ ਸੀ। ਬੌਸ ਨੇ ਕਿਹਾ, ਮੈਂ ਹੁਣ ਜਾ ਰਿਹਾ ਹਾਂ, ਜੇ ਕੋਈ ਸਮੱਸਿਆ ਹੋਵੇ ਤਾਂ ਮੈਨੂੰ ਫੋਨ ਕਰ ਲੈਣਾ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ, ਪਰ ਅੰਦਰ ਇੱਕ ਅਜੀਬ ਡਰ ਸੀ ਕਿ ਮੈਂ ਅੱਜ ਕਿੱਥੇ ਫਸ ਗਈ ਹਾਂ। ਉਹ ਵਿਅਕਤੀ ਮੈਨੂੰ ਬੜੀ ਗੰਦੀ ਅੱਖ ਨਾਲ ਵੇਖ ਰਿਹਾ ਸੀ, ਜਿਵੇਂ ਹੁਣੇ ਖਾ ਜਾਵੇਗਾ। ਮੈਨੂੰ ਬੌਸ 'ਤੇ ਅੱਜ ਬਹੁਤ ਗੁੱਸਾ ਆ ਰਿਹਾ ਸੀ ਕਿ ਉਹ ਮੈਨੂੰ ਕਿਸ ਦੇ ਨਾਲ ਛੱਡ ਕੇ ਚਲੇ ਗਏ ਹਨ। ਮੇਰਾ ਸਾਰਾ ਨਸ਼ਾ ਉਤਰ ਗਿਆ ਤੇ ਨੌਕਰ ਮੈਨੂੰ ਬੜੇ ਧਿਆਨ ਨਾਲ ਦੇਖ ਰਿਹਾ ਸੀ। ਜਦੋਂ ਮੈਂ ਉਸ ਨੂੰ ਆਪਣੇ ਕੋਲ ਬੁਲਾ ਕੇ ਉਸ ਦਾ ਨਾਮ ਪੁੱਛਿਆ ਤਾਂ ਉਸ ਨੇ ਮੈਨੂੰ ਆਪਣਾ ਨਾਮ ਸੌਰਵ ਦੱਸਿਆ। ਉਹ ਪਿੰਡ ਦਾ ਲੱਗ ਰਿਹਾ ਸੀ। ਬੌਸ ਦਾ ਫਾਰਮ ਹਾਊਸ ਸ਼ਹਿਰ ਤੋਂ ਦੂਰ ਸੁੰਨਸਾਨ ਇਲਾਕੇ ਵਿੱਚ ਸੀ। ਕੁਝ ਦੇਰ ਗੱਲ ਕਰਨ ਤੋਂ ਬਾਅਦ ਨੌਕਰ ਬਾਹਰ ਚਲਾ ਗਿਆ ਤਾਂ ਉਸ ਵਿਅਕਤੀ ਨੇ ਆਪਣੀਆਂ ਗਲਤ ਹਰਕਤਾਂ ਸ਼ੁਰੂ ਕਰ ਦਿੱਤੀਆਂ ਸੀ। ਮੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਸ ਨੇ ਮੇਰੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਮੈਂ ਉੱਚੀ-ਉੱਚੀ ਚੀਕਣਾ ਸ਼ੁਰੂ ਕਰ ਦਿੱਤਾ। ਮੇਰੀ ਆਵਾਜ਼ ਸੁਣ ਕੇ ਨੌਕਰ ਭੱਜ ਕੇ ਅੰਦਰ ਆ ਗਿਆ ਤੇ ਉਸ ਵਿਅਕਤੀ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ ਹੈ, ਜਿਸ ਕਰਕੇ ਉਹ ਵਿਅਕਤੀ ਡਰਦਾ ਭੱਜ ਜਾਂਦਾ ਹੈ। ਉਸ ਤੋਂ ਬਾਅਦ ਨੌਕਰ ਨੇ ਮੈਨੂੰ ਕਿਹਾ, ਤੁਸੀਂ ਇੱਥੇ ਕਿਉਂ ਆਏ ਹੋ? ਤੁਹਾਨੂੰ ਸ਼ਾਇਦ ਪਤਾ ਨਹੀਂ ਇੱਥੇ ਕਦੋਂ ਤੋਂ ਅਜਿਹਾ ਚੱਲ ਰਿਹਾ ਹੈ। ਉਸ ਨੌਕਰ ਨੇ ਆਪਣੀ ਨੌਕਰੀ ਦੀ ਪਰਵਾਹ ਕੀਤੇ ਬਿਨਾਂ ਮੈਨੂੰ ਬਚਾਇਆ ਸੀ। ਫਿਰ ਮੈਂ ਉੱਥੋਂ ਆਪਣੇ ਘਰ ਆ ਗਈ ਤੇ ਆਪਣੀ ਮਾਂ ਕੋਲ ਜਾ ਕੇ ਰੋਣ ਲੱਗ ਪਈ ਸੀ। ਜਦੋਂ ਮੇਰੀ ਮਾਂ ਨੇ ਪੁੱਛਿਆ ਤਾਂ ਮੈਂ ਸਾਰੀ ਸੱਚਾਈ ਦੱਸ ਦਿੱਤੀ। ਮੇਰੇ ਦੱਸਣ ਤੋਂ ਬਾਅਦ ਮੇਰੀ ਮਾਂ ਨੇ ਕਿਹਾ, ਤੈਨੂੰ ਅਜਿਹੀ ਨੌਕਰੀ ਨਹੀਂ ਕਰਨੀ ਚਾਹੀਦੀ ਸੀ ਜਿੱਥੇ ਬੇਸਹਾਰਾ ਔਰਤਾਂ ਦਾ ਫਾਇਦਾ ਉਠਾਇਆ ਜਾਂਦਾ ਹੈ। ਮੈਂ ਬੌਸ ਨੂੰ ਫੋਨ ਕਰਕੇ ਗਾਲ੍ਹਾਂ ਕੱਢੀਆਂ ਤੇ ਕਿਹਾ, ਮੈਨੂੰ ਤੁਹਾਡੀ ਨੌਕਰੀ ਨਹੀਂ ਚਾਹੀਦੀ ਹੈ। ਹੁਣ ਵੀ ਜਦੋਂ ਮੈਂ ਉਸ ਗੱਲ ਨੂੰ ਯਾਦ ਕਰਦੀ ਹਾਂ ਤਾਂ ਮੇਰਾ ਦਿਲ ਕੰਬ ਜਾਂਦਾ ਹੈ। ਇੱਥੇ ਕੁਝ ਲੋਕ ਆਪਣਾ ਕਾਰੋਬਾਰ ਵਧਾਉਣ ਲਈ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਹੋ ਜਾਂਦੇ ਹਨ। ਉਹਨਾਂ ਨੂੰ ਆਪਣੀ ਸਫਲਤਾ ਦੇ ਅੱਗੇ ਕੁਝ ਵੀ ਨਹੀਂ ਦਿਸਦਾ ਹੈ। ਦੋਸਤੋ, ਇਸ ਕਹਾਣੀ ਬਾਰੇ ਤੁਹਾਡਾ ਕੀ ਵਿਚਾਰ ਹੈ? comment ਕਰਕੇ ਜ਼ਰੂਰ ਦੱਸਣਾ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ ਸਾਰਿਆਂ ਦਾ।